ਭੋਆ ਹਲਕਾ ਤੋਂ ਪੂਰਾ ਪੰਜਾਬ ਬਣ ਗਿਆ। ਇੱਥੇ ਰੇਤਾ ਬਜਰੀ ਚਲ ਗਿਆ ਪੂਰੇ ਪੰਜਾਬ 'ਚ, ਲੇਕਿਨ ਭੋਆ ਹਲਕਾ ਪਿਛੜਾ ਰਹਿ ਗਿਆ, ਭੋਆ ਹਲਕਾ ਪਿਛੜਾ ਰਹਿ ਗਿਆ। ਭੋਆ ਹਲਕਾ ਨਾਲ ਬਹੁਤ ਵਿਤਕਰਾ ਕੀਤਾ ਗਿਆ ਬੜੇ ਸਾਲਾਂ ਤੋਂ, ਔਰ ਬੜੇ ਸਾਲਾਂ ਤੋਂ ਕਿਸੇ ਨੇ ਵਿਧਾਨ ਸਭਾ ਦੇ ਵਿੱਚ ਇਹਦੀ ਆਵਾਜ਼ ਵੀ ਨਹੀਂ ਚੁੱਕੀ।
ਪਿਛਲੇ ਦਿਨੀ ਹਲਕਾ ਭੋਆ ਦੇ ਵਿੱਚ ਇੱਕ ਮਹਾ ਰੈਲੀ ਹੁੰਦੀ ਹੈ, ਜਿਹਦੇ ਵਿੱਚ Congress ਦੀ ਪੂਰੀ ਲੀਡਰਸ਼ਿਪ ਪਹੁੰਚਦੀ ਹੈ। ਉੱਥੇ ਤੁਸੀਂ ਨਹੀਂ ਪਹੁੰਚਦੇ, ਕੀ ਗੱਲ, ਤੁਹਾਨੂੰ ਬੁਲਾਇਆ ਨਹੀਂ ਗਿਆ ਜਾਂ ਤੁਸੀਂ ਜਾਣਾ ਨਹੀਂ ਸੀ ਚਾਹੁੰਦੇ? ਸੱਤਾਧਾਰੀ ਕਹਿੰਦੇ ਕਿ ਜਿਹੜੀਆਂ Congress ਦੇ ਵੱਲੋਂ ਜਿਹੜੀਆਂ ਮਹਾ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਉਹ ਫਲੋਪ ਮੰਨੀਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਇਕੱਠ ਵੇਖਣ ਨੂੰ ਨਹੀਂ ਮਿਲਦਾ। ਜੇ ਇਕੱਠ ਹੁਣ ਨਹੀਂ ਹੈਗਾ ਤੇ ਫਿਰ ਕੀ ਲੱਗਦਾ ਕਿ 27 ਦੇ ਵਿੱਚ ਇਕੱਠ ਹੋਊਗਾ?
ਇਹਦਾ ਬੜਾ ਵੱਡਾ ਐਗਜ਼ਾਮਪਲ ਤੇ ਸਾਡੇ ਜਦੋਂ ਰੰਧਾਵਾ ਸਾਹਿਬ ਜਿੱਤੇ ਸੀਗੇ, ਮੰਤਰੀ ਇੱਥੇ ਹੋਣ ਤੇ ਤੀਸਰੇ ਨੰਬਰ ਤੇ ਆਉਣ ਤੇ ਤੁਸੀਂ ਸਮਝ ਲਓ ਇਕੱਠ ਕਿਹਦਾ ਜ਼ਿਆਦਾ। 31 ਮਈ 2025 ਤੱਕ ਆਮ ਆਦਮੀ ਪਾਰਟੀ ਨੇ ਇਸ ਸਾਲ ਦਾ, ਸਿਰਫ ਇਸ ਸਾਲ ਦਾ ਰਿਕਾਰਡ ਜੇ ਦੱਸਾਂ, 11,000 ਕਰੋੜ ਤੋਂ ਜ਼ਿਆਦਾ ਦਾ ਇਸੀ ਸਾਲ ਲੋਨ ਲੈ ਚੁੱਕੀ ਹੈ, ਇਸੀ ਸਾਲ ਲੋਨ ਲੈ ਚੁੱਕੀ ਹੈ। ਅੱਜ ਕੱਲ੍ਹ ਲੋਕ ਬਹੁਤ ਅਵੇਅਰ ਹੋ ਗਏ ਮੀਡੀਆ ਦੇ ਥਰੂ ਕਿ ਕੌਣ ਕਿੰਨਾ ਕਿਸੇ ਨੂੰ ਕਿੰਨਾ ਬੇਵਕੂਫ ਬਣਾ ਰਿਹਾ। ਔਰ ਜੋ ਵਾਅਦੇ ਇਹਨਾਂ ਨੇ ਕੀਤੇ ਸੀਗੇ, ਵਾਅਦਾ ਤੇ ਕੋਈ ਪੂਰਾ ਹੋਇਆ ਨਹੀਂ। 2022 27 ਦੇ ਵਿੱਚ ਆਪੇ ਹੀ ਪਤਾ ਲੱਗ ਜਾਏਗਾ ਤੁਹਾਨੂੰ।
ਮੈਮ, ਰੌਲਾ ਪਿਆ ਹੋਇਆ ਕਿ ਜਿਹੜੇ ਇਲੈਕਸ਼ਨ ਹਾਰੇ ਨੇ, ਜਿਹੜੇ ਤੁਹਾਡੇ ਕੈਂਡੀਡੇਟ ਸੀਗੇ, ਧਾਕੜ ਸੀਗੇ, ਉਹ ਪੰਜਾਬ ਪ੍ਰਧਾਨ ਰਾਜਾ ਵੜਿੰਗ ਦੇ ਵਜ੍ਹਾ ਦੇ ਕਾਰਨ ਹਾਰੇ ਨੇ। ਤੁਸੀਂ ਕਿਵੇਂ ਵੇਖਦੇ ਸੀ?
ਮੈਂ ਇਹ ਕਹਿ ਰਹੀ ਹਾਂ ਕਿ ਅਗਰ ਭਾਰਤ ਭੂਸ਼ਣ ਆਸ਼ੂ ਜੀ ਨੇ ਸਾਰਿਆਂ ਦੇ ਨਾਲ ਰਲ ਮਿਲ ਕੇ ਸਾਰੀਆਂ ਚੀਜ਼ਾਂ ਕੀਤੀਆਂ ਹੁੰਦੀਆਂ ਤਾਂ ਸ਼ਾਇਦ ਰਿਜ਼ਲਟ ਹੋਰ ਵੀ ਹੋ ਸਕਦੇ ਸੀਗੇ।
ਤੁਸੀਂ ਪੰਜਾਬ ਬਚਾਉਣ ਦੀਆਂ ਗੱਲਾਂ ਕਰ ਰਹੇ ਹੋ, ਕੀ ਲੱਗਦਾ ਕਿ Congress ਬਚਾ ਪਾ ਰਹੀ? ਕਿਉਂਕਿ ਮਾਰਨਿੰਗ ਤੋਂ ਜਿਹੜੇ ਅਸਤੀਫੇ ਦਿੱਤੇ ਜਾ ਰਹੇ ਨੇ, ਚਾਹੇ ਉਹ ਪ੍ਰਗਟ ਦੀ ਗੱਲ ਕੀਤੀ ਜਾਵੇ, ਤੇ ਕੀ ਲੱਗਦਾ ਕਿ ਲੋਕਾਂ ਦਾ ਮੁੱਖ ਜਿਹੜਾ Congress ਤੋਂ ਮੁੜਦਾ ਹੋਇਆ ਨਜ਼ਰ ਆ ਰਿਹਾ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab channel ਤੇ ਮੈਂ ਹਾਂ ਤੁਹਾਡੇ ਨਾਲ ਨੀਰੂ। ਜੁੜੇਗਾ ਬਲਾਕ ਤੇ ਜਿੱਤੇਗੀ Congress, ਅਜਿਹੇ ਵਾਅਦੇ ਤੇ ਦਾਅਵੇ ਜਿਹੜੇ Congress ਵੱਲੋਂ ਕੀਤੇ ਜਾ ਰਹੇ ਨੇ ਕਿ 27 ਦੇ ਵਿੱਚ ਪੂਰੀ ਬਹੁਮਤ ਦੇ ਨਾਲ ਜਿਹੜੀ ਹੈ ਸੱਤਾ ਦੇ ਵਿੱਚ ਜਿਹੜੀ Congress ਦੀ ਸਰਕਾਰ ਆਊਗੀ। ਇਹ ਤਾਂ ਵਕਤ ਦੀ ਖੇਡ ਹੈ। ਸੋ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਜਿਹੜੇ Congress ਤੋਂ ਸਪੋਕਸਪਰਸਨ ਦੇ ਨਾਲ ਨੈਸ਼ਨਲ ਸਪੋਕਸਪਰਸਨ Teena Choudhary. ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਨੀਰੂ ਜੀ, ਔਰ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ।
ਮੈਮ, ਪਿਛਲੇ ਦਿਨੀ ਜਿਮਨੀ ਚੋਣਾਂ ਹੋਈਆਂ ਨੇ, ਜਿਹਦੇ ਵਿੱਚ ਤੁਹਾਡਾ ਕੈਂਡੀਡੇਟ ਜਿਹੜਾ ਆਸ਼ੂ ਧਾਕੜ ਸੀਗਾ, ਫਿਰ ਵੀ ਹਾਰ ਗਿਆ। ਕੀ ਕਾਰਨ ਸੀਗਾ? ਕਦੇ ਮੰਥਨ ਕੀਤਾ ਕਿ ਹਾਰਨ ਦਾ ਕੀ ਕਾਰਨ ਸੀਗਾ ਉਹ?
ਦੇਖੋ, ਤੁਸੀਂ ਪੁਰਾਣੀਆਂ ਹਿਸਟਰੀਆਂ ਖੋਲ੍ਹ ਕੇ ਦੇਖ ਲਓ, ਚਾਹੇ 2017 ਤੋਂ 2022 ਦੇ ਵਿੱਚ ਜਦੋਂ Congress ਦੀ ਸਰਕਾਰ ਸੀ ਜਾਂ ਉਸ ਤੋਂ ਪਹਿਲੇ ਭਾਜਪਾ ਅਕਾਲੀਆਂ ਦੀ ਸਰਕਾਰ ਸੀਗੀ, 10 ਸਾਲ ਲਗਾਤਾਰ ਪੰਜਾਬ ਦੇ ਵਿੱਚ ਉਹਨਾਂ ਨੇ ਸੱਤਾ ਹੰਢਾਈ ਹੈ। ਤੇ ਅੱਜ ਸਾਰਾ ਜੱਗ ਜ਼ਾਹਿਰ ਹੈਗਾ ਇਸ ਚੀਜ਼ ਦੇ ਵਿੱਚ ਕਿ ਜਿਸ ਵੇਲੇ 2017 ਤੋਂ 2022 ਦੇ ਵਿੱਚ Congress ਦੀ ਸਰਕਾਰ ਦੇ ਟਾਈਮ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਵੱਲੋਂ ਜਿੰਨੇ ਵੀ ਬਾਈ ਇਲੈਕਸ਼ਨਸ ਲੜੇ ਗਏ ਸੀ, ਉਹਨਾਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀਗੀਆਂ। ਫਰਕ ਤਾਂ ਪੈਂਦਾ ਸਰਕਾਰ ਔਰ ਸੱਤਾ ਦਾ, ਜਿੱਥੇ ਪ੍ਰਸ਼ਾਸਨ ਵੱਲੋਂ ਇੰਨਾ ਦਬਾਅ ਸਾਨੂੰ ਦੇਖਣ ਨੂੰ ਮਿਲਿਆ। Ludhiana ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਉੱਥੇ ਰਾਸ਼ਨ ਵੰਡਦੇ ਹੋਏ ਨਜ਼ਰ ਆਏ, ਉੱਥੇ ਕਿਸ ਤਰ੍ਹਾਂ ਦੇ ਨਾਲ ਗੱਡੀਆਂ ਤੱਕ ਫੜੀਆਂ ਗਈਆਂ ਸ਼ਰਾਬ ਦੀਆਂ, ਪਲੱਸ ਹੋਰ ਕਈ ਸਾਰੇ ਐਸੀਆਂ ਚੀਜ਼ਾਂ ਜਿੱਥੇ bag, kits, geometry box, books, ਪਤਾ ਨਹੀਂ ਹੋਰ ਕੀ ਕੀ ਜਿਹੜਾ ਲੋਕਾਂ ਨੂੰ ਲਾਲਚ ਦਿੰਦੇ ਹੋਏ ਨਜ਼ਰ ਆ ਰਹੇ ਸੀਗੇ। ਸੋ ਅਗਰ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ ਜੇ ਵਾਕਈ ਪਿਛਲੇ 3.5 ਸਾਲਾਂ ਦੇ ਵਿੱਚ ਇੰਨੇ ਕੰਮ ਕੀਤੇ ਹੁੰਦੇ, ਤਾਂ ਪ੍ਰਸ਼ਾਸਨ ਦਾ ਦਬਾਅ, ਕਿਸ ਤਰ੍ਹਾਂ ਦੇ ਨਾਲ ਵਿਜੀਲੈਂਸ ਤੋਂ ਨੋਟਿਸ ਦਿਲਵਾਣੇ, ਫਿਰ ਉਸ ਤੋਂ ਬਾਅਦ ਫਿਰ ਬਰਖਾਸਤ ਕਰ ਦੇਣਾ, ਇਹ ਦੱਸਣ ਵਾਸਤੇ ਲੋਕਾਂ ਨੂੰ ਪਤਾ ਨਾ ਚੱਲੇ ਕਿ ਅਸੀਂ ਕਰਵਾਇਆ ਜਾਂ ਕਿਹਨਾਂ ਨੇ ਕਰਵਾਇਆ, ਇਹ ਸਾਰੀਆਂ ਚਾਲਾਂ ਜਦੋਂ ਸਾਹਮਣੇ ਨਜ਼ਰ ਆਈਆਂ ਤਾਂ ਪਤਾ ਚੱਲਦਾ ਹੈ ਕਿ ਸੱਤਾ ਦਾ ਔਰ ਪ੍ਰਸ਼ਾਸਨ ਦਾ ਜਿਸ ਤਰੀਕੇ ਦਾ ਧੱਕੇਸ਼ਾਹੀ ਸਾਨੂੰ ਦੇਖਣ ਨੂੰ ਮਿਲੀ ਹੈ, ਤੇ ਸਰਕਾਰ ਮੋਸਟਲੀ ਬਾਈ ਇਲੈਕਸ਼ਨਸ ਦੇ ਵਿੱਚ ਬਾਜੀ ਤਾਂ ਮਾਰਦੀ ਹੈ। ਲੇਕਿਨ ਅਸੀਂ ਅਗਰ ਕੰਪੈਰੀਜ਼ਨ ਕਰੀਏ ਆਮ ਆਦਮੀ ਪਾਰਟੀ ਦੀਆਂ ਆਪਣੇ ਟਾਈਮ ਤੇ by-election ਲੜਨ ਦੀਆਂ, Congress ਨੇ ਕਦੀ ਹੁਣ ਤੱਕ ਜਿਹੜੀ ਹੈਗੀ ਬਾਈ ਇਲੈਕਸ਼ਨਸ ਵਿੱਚ ਜ਼ਮਾਨਤਾਂ ਜ਼ਬਤ ਨਹੀਂ ਕਰਾਈਆਂ। ਅਕਾਲੀ ਦਲ ਲੈ ਲਓ, ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਹੈ ਉੱਥੇ। ਭਾਜਪਾ ਨੇ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨਸ ਦੇ ਵਿੱਚ ਮੋਰ ਦੈਨ I think 40,000 ਤੋਂ ਉੱਤੇ ਦੀ ਵੋਟ ਲਈ ਸੀ, ਉਹਦੀ 50% ਡਾਊਨ ਆ ਗਈ ਹੈ। ਸੋ ਅਸੀਂ ਤਾਂ ਹਮੇਸ਼ਾ ਰੇਜ਼ ਹੀ ਕੀਤਾ। ਸੋ ਇਹਦੇ ਨਾਲ ਮੈਨੂੰ ਲੱਗਦਾ ਹੈ ਕਿ ਕੋਈ ਵੱਡੀ ਗੱਲ ਨਹੀਂ ਹੈਗੀ, ਸਰਕਾਰ ਉਹਨਾਂ ਦੀ ਹੈ, ਟਾਈਮ ਉਹਨਾਂ ਦਾ ਪਿਆ ਔਰ ਜਿਹਦੇ ਕਰਕੇ by-election ਆਇਆ, ਸਭ ਤੋਂ ਵੱਡੀ ਗੱਲ ਜੇ ਗੁਰਪ੍ਰੀਤ ਗੋਗੀ ਜੀ ਦੀ ਜੇ ਗੱਲ ਕੀਤੀ ਜਾਏ, ਤੁਸੀਂ ਦੇਖਿਆ ਹੋਣਾ ਉਹਨਾਂ ਦਾ ਕਿਸੇ ਵੀ ਪੋਸਟਰ ਤੇ, ਬੈਨਰ ਤੇ ਕੋਈ ਨਾਮ ਨਿਸ਼ਾਨ ਹੀ ਨਹੀਂ ਸੀਗਾ, ਕਿਤੇ ਸ਼ਰਧਾਂਜਲੀ ਕਿਸੇ ਤਰ੍ਹਾਂ ਦੀ ਕੋਈ ਭੇਂਟ ਕੀਤੀ ਹੋਏ, ਉਹਨਾਂ ਦਾ ਨਾਮ ਤੱਕ ਨਹੀਂ ਲਿਆ, ਪਰਿਵਾਰ ਵਾਲਿਆਂ ਨੂੰ ਕਦੀ ਕਦੀ ਕੰਸੀਡਰ ਤੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਔਰ ਇੱਕ ਇੰਡਸਟਰੀਅਲਿਸਟ ਨੂੰ ਉੱਥੇ ਲਿਆ ਕੇ ਇੱਕ ਰਾਜ ਸਭਾ ਦੀ ਸੀਟ ਖਾਲੀ ਕਰਵਾਣੀ ਔਰ ਪਰਸਨਲ ਸਵਾਰਥ ਵਾਸਤੇ ਜਿਹੜਾ ਆਮ ਆਦਮੀ ਪਾਰਟੀ ਨੇ ਇਹ ਜਿਹੜਾ ਢੋਂਗ ਰਚਿਆ, ਇਹ ਸਾਫ਼ ਸਾਰਿਆਂ ਨੂੰ ਨਜ਼ਰ ਆ ਰਿਹਾ ਕਿ ਕੀ ਵਜ੍ਹਾ ਹੈ। ਤਾਂ ਠੀਕ ਹੈ, ਕੋਈ ਪ੍ਰੋਬਲਮ ਨਹੀਂ ਹੈ, Congress ਲੜ ਰਹੀ ਹੈ, ਲੜੇਗੀ ਵੀ। ਔਰ ਲੋਕਾਂ ਨੂੰ ਲੱਗਦਾ ਹੈ ਕਿ 1.5 ਸਾਲ ਦੇ ਵਿੱਚ ਜੇ ਗੁਰਪ੍ਰੀਤ ਗੋਗੀ ਜੀ ਨੇ 3.5 ਸਾਲ ਦੇ ਵਿੱਚ ਜੇ ਉਹ ਵੀ ਆਪਣੀ ਸਰਕਾਰ ਨੂੰ ਗੁਹਾਰ ਲਗਾਉਂਦੇ ਰਹੇ ਸੀਗੇ, ਜਦੋਂ ਤੁਹਾਨੂੰ ਯਾਦ ਹੋਏਗਾ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਇੱਕ ਨੀਂਹ ਪੱਥਰ ਰਖਵਾਇਆ ਸੀਗਾ ਭਗਵੰਤ ਮਾਨ ਜੀ ਦੇ ਹੱਥੋਂ, ਜਿੱਥੇ ਉਹਨਾਂ ਨੇ ਕਿਹਾ ਸੀਗਾ ਕਿ ਇੱਥੇ ਬੁੱਢੇ ਨਾਲੇ ਦੀ ਸਫਾਈ ਕੀਤੀ ਜਾਏਗੀ। ਬਹੁਤ ਪੁਰਾਣਾ ਇਸ਼ੂ ਚੱਲਦਾ ਆ ਰਿਹਾ, ਜਿੱਥੇ ਕਈ ਸਾਰੇ ਕੈਂਸਰ ਦੇ ਪੇਸ਼ੈਂਟਸ ਜਿਹੜੇ ਆ ਉਸ ਪਾਣੀ ਦੇ ਨਾਲ ਮਰ ਗਏ ਔਰ ਹਜੇ ਤੱਕ ਉਹ ਜੂਝ ਰਹੇ ਉਹਨਾਂ ਬਿਮਾਰੀਆਂ ਦੇ ਨਾਲ। ਸੋ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਉਹਨਾਂ ਨੀਂਹ ਪੱਥਰ ਨੂੰ ਤੋੜਿਆ ਸੀਗਾ। ਉਹ ਮੌਜੂਦਾ ਐਮਐਲਏ ਹੋਣ ਦੇ ਬਾਵਜੂਦ ਵੀ ਕਹਿ ਰਹੇ ਸੀਗੇ ਕਿ ਮੈਂ ਜਿਹੜਾ ਹੈਗਾ ਆਪਣੀ ਸਰਕਾਰ ਤੋਂ ਤੇ ਪ੍ਰਸ਼ਾਸਨ ਕੋਲੋਂ ਤੰਗ ਆ ਗਿਆ, ਕਿਉਂਕਿ ਮੈਂ ਲੋਕਾਂ ਦੇ ਸਾਹਮਣੇ ਆਪਣੀ ਬਦਨਾਮੀ ਨਹੀਂ ਕਰਾ ਸਕਦਾ।
ਮੈਮ, ਰੌਲਾ ਪਿਆ ਹੋਇਆ ਕਿ ਜਿਹੜੇ ਇਲੈਕਸ਼ਨ ਹਾਰੇ ਨੇ, ਜਿਹੜੇ ਤੁਹਾਡੇ ਕੈਂਡੀਡੇਟ ਸੀਗੇ, ਧਾਕੜ ਸੀਗੇ, ਉਹ ਪੰਜਾਬ ਪ੍ਰਧਾਨ ਰਾਜਾ ਵੜਿੰਗ ਦੇ ਵਜ੍ਹਾ ਦੇ ਕਾਰਨ ਹਾਰੇ ਨੇ। ਤੁਸੀਂ ਕਿਵੇਂ ਵੇਖਦੇ ਸੀ?
ਦੇਖੋ, ਮੈਂ ਇਹ ਤਾਂ ਇਹ ਗੱਲ ਕਹੂੰਗੀ, ਇੱਕ ਔਰ ਇੱਕ ਹਮੇਸ਼ਾ 11 ਬਣਦੇ ਨੇ। ਸੋ ਸੀਨੀਅਰ ਲੀਡਰਸ ਨੇ, ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਆਪਣੇ ਸਾਡੇ ਦਿੱਲੀ ਦੇ ਹਾਈ ਕਮਾਂਡ ਵਾਲਾ ਦੇ ਨਾਲ ਜੋ ਉਹਨਾਂ ਨੇ ਗੱਲਬਾਤ ਕੀਤੀ ਹੋਏਗੀ, ਉਹਨਾਂ ਨੇ ਰੱਖੀ ਹੋਏਗੀ ਕਿ ਮੈਂ ਇਸ ਤਰ੍ਹਾਂ ਦੇ ਨਾਲ ਇਲੈਕਸ਼ਨ ਚੋਣ ਲੜਨਾ ਚਾਹੁੰਦਾ, ਮੇਰੀਆਂ ਆਪਣੀਆਂ ਟਰਮਸ ਐਂਡ ਕੰਡੀਸ਼ਨਸ ਤੇ, ਤਾਂ ਹੋ ਸਕਦਾ ਹੈ ਕਿ ਪਾਰਟੀ ਵੀ ਦੇਖਣਾ ਚਾਹੁੰਦੀ ਹੋਏ ਕਿ ਕੀ ਆਊਟਪੁੱਟ ਰਿਜ਼ਲਟ ਨਿਕਲ ਕੇ ਆਉਂਦਾ।
ਜੇ ਤੁਸੀਂ ਕਹਿ ਰਹੇ ਹੋ ਕਿ ਇੱਕ ਦੇ ਨਾਲ ਇੱਕ ਰਲ ਜੇ ਤੇ 11 ਹੁੰਦੇ, ਫਿਰ
ਮੈਂ ਉਹੀ ਉੱਥੇ ਆ ਰਹੀ ਹਾਂ।
ਮੈਂ ਇਹ ਕਹਿ ਰਹੀ ਹਾਂ ਕਿ ਅਗਰ ਭਾਰਤ ਭੂਸ਼ਣ ਆਸ਼ੂ ਜੀ ਨੇ ਸਾਰਿਆਂ ਦੇ ਨਾਲ ਰਲ ਮਿਲ ਕੇ ਸਾਰੀਆਂ ਚੀਜ਼ਾਂ ਕੀਤੀਆਂ ਹੁੰਦੀਆਂ ਤਾਂ ਸ਼ਾਇਦ ਰਿਜ਼ਲਟ ਹੋਰ ਵੀ ਹੋ ਸਕਦੇ ਸੀਗੇ।
ਕੀ ਕੁਝ ਕਮੀਆਂ ਸੀਗੀਆਂ ਫਿਰ?
ਨਹੀਂ, ਇਹ ਤਾਂ ਫਿਰ ਹੁਣ ਉਹੀ ਦੱਸ ਸਕਦੇ ਨੇ ਕਿ ਕਮੀਆਂ ਕਿੱਥੇ ਰਹੀਆਂ, ਕੀ ਰੀਜ਼ਨਸ ਰਹੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਕਿਉਂਕਿ ਬੀਇੰਗ ਅ ਸਪੋਕਸਪਰਸਨ ਹੋਣ ਦੇ ਨਾਤੇ ਅਸੀਂ ਉਹਨਾਂ ਨੂੰ ਪਰਸਨਲੀ ਤਾਂ ਕੋਈ ਪੁੱਛਿਆ ਨਹੀਂ ਹੈਗਾ ਕੀ ਰੀਜ਼ਨਸ ਉਹਨਾਂ ਦੇ ਰਹੇ। There must be some reason behind it. ਉਹਨਾਂ ਨੇ ਕਾਫੀ ਸਾਰੀਆਂ ਸਟੇਟਮੈਂਟਸ ਵੀ ਦਿੱਤਾ। ਇਦਾਂ ਨਹੀਂ ਹੈਗਾ ਕਿ ਉਹ ਰਾਜਾ ਵੜਿੰਗ ਜੀ ਤੋਂ ਬਿਲਕੁਲ ਹੀ ਅਗੇਂਸਟ ਹੋ ਕੇ ਚੱਲੇ ਨੇ। ਜਦੋਂ ਨੋਮੀਨੇਸ਼ਨ ਫਾਈਲ ਕਰਨ ਗਏ ਨੇ, ਉੱਥੇ ਗਏ ਨੇ, ਉਹਨਾਂ ਦੇ ਨਾਲ ਗਏ ਨੇ, ਉੱਥੇ ਸਾਰੀਆਂ ਉਹਨਾਂ ਨੇ ਰਿਸਪੌਂਸਿਬਿਲਿਟੀਆਂ ਪੂਰੀਆਂ ਕੀਤੀਆਂ। ਉਹਦੇ ਨਾਲ ਨਾਲ ਰਾਜਾ ਵੜਿੰਗ ਜੀ, ਤੁਹਾਨੂੰ ਪਤਾ ਹੋਏਗਾ, ਸੰਵਿਧਾਨ ਬਚਾਓ ਰੈਲੀ ਵੀ ਕਰ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਦਿੱਲੀ ਹਾਈ ਕਮਾਂਡ ਦਾ ਆਰਡਰ ਹੈ, ਉਹਨੂੰ ਵੀ ਫੋਲੋ ਕਰਨਾ, ਐਮਪੀ ਖੁਦ ਮੈਂਬਰ ਪਾਰਲੀਮੈਂਟ ਹੋਣ ਦੇ ਬਾਵਜੂਦ ਉਹ ਵੀ ਰਿਸਪੌਂਸਿਬਿਲਿਟੀਆਂ ਪੂਰੀਆਂ ਕਰਨੀਆਂ। ਸੋ ਕਈ ਸਾਰੀ ਹੁੰਦੇ, ਔਰ ਮੈਨੂੰ ਲੱਗਦਾ by-election ਦੇ ਵਿੱਚ ਸਾਰਿਆਂ ਦੇ ਇੱਕ ਜਗ੍ਹਾ ਇਕੱਠਾ ਹੋਣਾ ਜ਼ਰੂਰੀ ਵੀ ਨਹੀਂ ਹੁੰਦਾ। ਠੀਕ ਹੈ, ਜਿੰਨੇ ਜਦੋਂ ਜਦੋਂ ਜ਼ਿੰਮੇਵਾਰੀ ਦਿੱਤੀ ਗਈ, ਉਦੋਂ ਉਦੋਂ ਲੀਡਰ ਉੱਥੇ ਪਹੁੰਚੇ ਨੇ ਔਰ ਪਹੁੰਚ ਕੇ ਉਹਨਾਂ ਨੇ ਕੰਮ ਕੀਤਾ। ਠੀਕ ਹੈ, ਹਾਰ ਗਏ, ਕੋਈ ਗੱਲ ਨਹੀਂ, ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ। ਅੱਗੇ 2027 ਦੇ ਵਿੱਚ ਜ਼ਰੂਰ ਜਿੱਥੇ ਕਮੀਆਂ ਰਹਿ ਗਈਆਂ, ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਕਹਿ ਰਹੇ ਕਿ ਸੰਵਿਧਾਨ ਬਚਾਓ ਦੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਜੇਕਰ ਗੱਲ ਕੀਤੀ ਜਾਵੇ ਰਾਜਾ ਵੜਿੰਗ ਦੀ, ਜਿੱਥੇ ਮਹਾ ਰੈਲੀਆਂ ਵੀ ਜਿਹੜੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕੀ ਲੱਗਦਾ ਹੈ ਕਿ ਉਹਨਾਂ ਵਿੱਚ ਕਦੇ ਨਾ ਕਦੇ ਕੁਝ ਕਿਸੇ ਗੱਲ ਦੀ ਕਮੀ ਰਹਿ ਜਾਂਦੀ ਹੈ? ਤੁਸੀਂ ਪੰਜਾਬ ਬਚਾਉਣ ਦੀਆਂ ਗੱਲਾਂ ਕਰ ਰਹੇ ਹੋ, ਕੀ ਲੱਗਦਾ ਕਿ Congress ਬਚਾ ਪਾ ਰਹੀ? ਕਿਉਂਕਿ ਮਾਰਨਿੰਗ ਤੋਂ ਜਿਹੜੇ ਅਸਤੀਫੇ ਦਿੱਤੇ ਜਾ ਰਹੇ ਨੇ, ਚਾਹੇ ਉਹ ਪ੍ਰਗਟ ਦੀ ਗੱਲ ਕੀਤੀ ਜਾਵੇ, ਤੇ ਕੀ ਲੱਗਦਾ ਕਿ ਲੋਕਾਂ ਦਾ ਮੁੱਖ ਜਿਹੜਾ Congress ਤੋਂ ਮੁੜਦਾ ਹੋਇਆ ਨਜ਼ਰ ਆ ਰਿਹਾ ਤਦ ਕਰਕੇ ਜਿਹੜਾ?
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਹਜੇ ਤੱਕ ਸਾਨੂੰ ਰੀਜ਼ਨਸ ਨਹੀਂ ਪਤਾ ਚੱਲੇ ਹੈਗੇ ਕਿ ਕੀ ਰੀਜ਼ਨਸ, ਕੀ ਉਹਨਾਂ ਨੇ ਕਲੈਰੀਫਿਕੇਸ਼ਨਸ ਦਿੱਤੀਆਂ ਇਸ ਗੱਲ ਤੇ। ਉਹ ਦੇਣਗੇ, ਕਾਨਫਰੰਸ ਕਰਨਗੇ, ਸਾਨੂੰ ਵੀ ਪਤਾ ਚੱਲੇਗਾ ਕਿ ਕਿਉਂ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ। ਬਾਕੀ Congress ਨਾਲ ਤੇ ਉਹ ਹੈ ਹੀ ਨੇ, Congress ਦੇ ਐਮਐਲਏ ਤੇ ਹੈ ਹੀ ਨੇ। ਔਰ ਮੈਨੂੰ ਲੱਗਦਾ ਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤੇ ਨਵੇਂ ਚਿਹਰਿਆਂ ਨੂੰ ਹੋਰ ਅੱਗੇ ਆ ਕੇ ਮੌਕਾ ਮਿਲਦਾ ਕੰਮ ਕਰਨ ਦਾ। ਹੋ ਸਕਦਾ ਉਹਨਾਂ ਦੀ ਇੰਟੈਂਸ਼ਨ ਇਹ ਹੋਏ ਕਿ ਜੋ ਪਿਛਲੇ 3.5 ਸਾਲ ਤੋਂ ਜੋ ਕਾਰਜਕਾਰੀ ਰਹੀ ਹੈ, ਹੁਣ ਕਿਸੇ ਹੋਰ ਨੂੰ ਮੌਕਾ ਦਿੱਤਾ ਜਾਵੇ। So it's a good thing. ਸਾਡੀ ਪਾਰਟੀ ਇੱਕ ਡੈਮੋਕ੍ਰੈਟਿਕ ਹੈਗੀ ਹੈ, ਇਹ ਨਹੀਂ ਕਿ ਪਰਿਵਾਰ ਦੇ ਪਰਿਵਾਰ ਹੀ ਹਰ ਚੀਜ਼ਾਂ ਸਾਂਭਦੇ ਜਾਣਗੇ। ਹਰ ਕੋਈ ਅੱਗੇ ਆ ਕੇ ਕੰਮ ਕਰ ਸਕਦਾ। There is ਨੋ, ਉਹਨਾਂ ਨੇ ਕੋਈ Congress ਛੱਡੀ ਨਹੀਂ ਹੈ, ਅਹੁਦਾ ਛੱਡਿਆ, ਕੋਈ ਨਾਟ ਬਿਗ ਡੀਲ।
ਤੁਸੀਂ ਨਵੇਂ ਚਿਹਰਿਆਂ ਦੀ ਗੱਲ ਕੀਤੀ, ਫਿਰ ਆਸ਼ੂ ਜਿਹੜਾ ਪੁਰਾਣੇ ਖੁੰਡ ਸੀਗੇ, ਸਦਾ ਜ਼ਰੂਰੀ ਹੈ ਕਿ ਪੁਰਾਣੇ ਖੁੰਡ ਹੀ ਲੜਾਈਆਂ ਲੜਦੇ ਰਹਿਣ? ਨਵੇਂ ਯੂਥ ਦੀ ਗੱਲ ਕੀਤੀ ਜਾਵੇ, ਤੁਸੀਂ ਵੀ ਨਵੇਂ ਯੂਥ ਦੇ ਵਿੱਚ ਆਉਂਦੇ, ਕੀ ਲੱਗਦਾ ਨਹੀਂ ਕਿ ਨਵੇਂ ਯੂਥ ਨੂੰ ਮੌਕਾ ਦੇਣਾ ਜ਼ਰੂਰੀ ਸੀ? ਫਿਰ ਆਸ਼ੂ ਹੀ ਕਿਉਂ ਜਿਹਨੂੰ ਖੜਾ ਕੀਤਾ ਗਿਆ?
ਦੇਖੋ, ਸਾਡੀ ਹਾਈ ਕਮਾਂਡ ਨੇ ਵੀ ਇਹ ਕਿਹਾ, ਰਾਜਾ ਵੜਿੰਗ ਜੀ ਨੇ ਵੀ ਕਿਹਾ ਕਿ ਇਸ ਟਾਈਮ ਤੇ ਹਰ ਹਲਕੇ ਦੀ ਸਿਚੁਏਸ਼ਨ ਅਲੱਗ ਹੁੰਦੀ ਹੈ। ਜ਼ਰੂਰੀ ਨਹੀਂ ਹੁੰਦਾ ਕਿ ਹਰ ਹਲਕੇ ਦੇ ਵਿੱਚ ਨਵਾਂ ਲੀਡਰ ਪੈਦਾ ਹੋ ਜਾਂਦਾ, ਹਰ ਹਲਕਿਆਂ 'ਚ ਨਹੀਂ ਹੁੰਦਾ। ਜਿੱਥੇ ਕਿਤੇ ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ, ਪਾਰਟੀ ਨੂੰ ਲੱਗਿਆ ਕਿ ਆਸ਼ੂ ਜੀ ਤੋਂ ਇਲਾਵਾ ਹੋਰ ਕੋਈ ਵਧੀਆ ਕੈਂਡੀਡੇਟ ਉੱਥੇ ਨਹੀਂ ਹੋ ਸਕਦਾ ਤੇ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ। ਸੋ ਪਾਰਟੀ ਨੂੰ ਵੀ, ਰਾਜਾ ਵੜਿੰਗ ਜੀ ਨੇ ਵੀ ਇਹ ਗੱਲ ਕਹੀ ਹੈ ਕਿ ਸਾਨੂੰ ਨਹੀਂ ਲੱਗਦਾ ਸੀਗਾ ਕਿ ਆਸ਼ੂ ਜੀ ਤੋਂ ਇਲਾਵਾ ਕੋਈ ਹੋਰ ਸਟਰੋਂਗ ਕੈਂਡੀਡੇਟ Congress ਉੱਥੇ ਉਤਾਰ ਸਕਦੀ ਸੀ, ਇਸ ਲਈ ਉਹਨਾਂ ਨੇ ਲੜਿਆ।
ਲੜਨਾ ਤਾਂ ਹਰੇਕ ਕੋਈ ਚਾਹੁੰਦਾ ਸੀ। ਜੇ ਇੰਨੇ ਹੀ ਸਟਰੋਂਗ ਸੀ, ਫਿਰ ਜਿੱਤਣ ਦਾ ਕਾਰਨ?
ਮੈਂ ਤਾਂ ਤੁਹਾਨੂੰ ਦੱਸਿਆ ਹੀ ਹੈ, ਸੱਤਾ, ਸਰਕਾਰ, ਪ੍ਰਸ਼ਾਸਨ, ਪ੍ਰੈਸ਼ਰ, ਪਰਚੇ, ਹਰ ਚੀਜ਼ਾਂ ਤੁਸੀਂ ਦੇਖਿਆ। ਉਹਨਾਂ ਨੇ ਆਪਣੀ ਆਪਣੀ ਉਹ ਚੀਜ਼ਾਂ ਤੇ ਸਰਕਾਰ ਨੇ ਚਲਾਣੀਆਂ ਹੀ ਹੁੰਦੀਆਂ, ਲੇਕਿਨ ਅਸੀਂ ਕੋਈ ਜ਼ਿਆਦਾ ਲੀਡ ਤੋਂ ਨਹੀਂ ਅਸੀਂ ਹਾਰੇ, ਕੋਈ ਗੱਲ ਨਹੀਂ, ਜਿੱਥੇ ਕਮੀਆਂ ਰਹਿ ਗਈਆਂ।
20,000 ਸਮਥਿੰਗ ਕੁਝ ਕਰਕੇ ਸੀਗਾ, ਵੋਟ ਤੇ ਇੱਕ ਵੀ ਮਾਰ ਨਹੀਂ ਹੁੰਦਾ, ਉਹ ਤੇ 20,000 ਸਮਥਿੰਗ ਕੁਝ ਕਰਕੇ ਸੀਗਾ।
ਨਹੀਂ ਨਹੀਂ, ਮੈਂ ਤਾਂ ਉਹੀ ਕਹਿ ਰਹੀ ਹਾਂ, 10,000 ਸਮਥਿੰਗ ਤੋਂ ਉਹ ਹਾਰੇ ਨੇ, ਲੇਕਿਨ ਮੈਂ ਤਾਂ ਇਹ ਕਹੂੰਗੀ ਕਿ ਅਗਰ ਉੱਥੇ ਹੋਰ ਸਾਡੀ ਸੀਨੀਅਰ ਲੀਡਰਸ਼ਿਪ ਵੀ ਉੱਥੇ ਆ ਕੇ, ਉਹਨਾਂ ਦੇ ਨਾਲ ਆ ਕੇ ਜੇ ਕੰਮ ਕਰਦੇ ਤਾਂ ਹੋਰ ਵਧੀਆ ਰਿਜ਼ਲਟ ਆ ਸਕਦੇ ਸੀ।
ਪਿਛਲੇ ਦਿਨੀ ਹਲਕਾ ਭੋਆ ਦੇ ਵਿੱਚ ਇੱਕ ਮਹਾ ਰੈਲੀ ਹੁੰਦੀ ਹੈ, ਜਿਹਦੇ ਵਿੱਚ ਬਲਾਕ ਜੁੜੇਗਾ ਬਲਾਕ ਤੇ ਜਿੱਤੇਗੀ Congress, ਜਿਹਦੇ ਵਿੱਚ Congress ਦੀ ਪੂਰੀ ਲੀਡਰਸ਼ਿਪ ਪਹੁੰਚਦੀ ਹੈ।
ਜੀ ਜੀ
ਉੱਥੇ ਤੁਸੀਂ ਨਹੀਂ ਪਹੁੰਚਦੇ, ਕੀ ਗੱਲ ਤੁਹਾਨੂੰ ਬੁਲਾਇਆ ਨਹੀਂ ਗਿਆ ਜਾਂ ਤੁਸੀਂ ਜਾਣਾ ਨਹੀਂ ਸੀ ਚਾਹੁੰਦੇ?
ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਜਿੱਦਾਂ ਦੀਆਂ ਇਹ ਡਿਊਟੀਆਂ ਲੱਗੀਆਂ ਹੋਈਆਂ ਹਰ ਹਲਕੇ ਦੀ, ਜਿੰਨੇ ਵੀ ਸਾਬਕਾ ਐਮਐਲਏਜ਼ ਨੇ ਹਰ ਹਲਕੇ ਦੇ ਵਿੱਚ, ਉਹਨਾਂ ਦੀਆਂ ਜ਼ਿੰਮੇਵਾਰੀਆਂ ਉੱਥੇ ਲੱਗੀਆਂ ਹੋਈਆਂ। ਮੇਰੀ ਪਾਰਟੀ ਨੇ ਡੇਰਾ ਬਾਬਾ ਨਾਨਕ ਡਿਊਟੀ ਲਗਾਈ ਹੋਈ ਹੈ, ਸੋ ਮੈਂ ਉਸ ਟਾਈਮ ਤੇ ਵੀ ਡੇਰਾ ਬਾਬਾ ਨਾਨਕ ਹੀ ਸੀਗੀ ਔਰ ਮੈਂ ਜੋ ਮੈਨੂੰ ਪਾਰਟੀ ਨੇ ਜੋ ਜ਼ਿੰਮੇਵਾਰੀ ਦਿੱਤੀ, ਉਹਨੂੰ ਪੂਰੀ ਕਰਕੇ ਮੈਂ ਪਾਰਟੀ ਤੱਕ ਪਹੁੰਚਾ ਰਹੀ ਹਾਂ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਦੌੜ ਜਿਹੜੀ ਟਿਕਟ ਦੀ ਹੈਗੀ ਹੈ Congress ਤੇ ਜਿਹੜੇ ਵੱਖੋ ਵੱਖ ਮੰਜ਼ਿਲ ਤਾਂ ਇੱਕ ਹੈ, ਲੇਕਿਨ ਰਸਤੇ ਜਿਹੜੇ ਅੱਡ ਅੱਡ ਲੱਗੇ ਹੋਏ ਨੇ। ਕੀ ਲੱਗਦਾ ਨਹੀਂ ਕਿ ਰਸਤੇ ਜਿਹੜੇ ਅੱਡ ਅੱਡ ਹੋਣ ਦੇ ਕਾਰਨ ਇਹ ਨਾ ਹੋਵੇ ਕਿ ਕੋਈ ਤੀਸਰੀ ਪਾਰਟੀ ਜਿਹੜਾ ਚੰਨ ਚੜਾ ਦੇ, ਕਿਉਂਕਿ Congress ਦੇ ਵਿੱਚ ਲਗਾਤਾਰ ਜਿਹੜੇ ਆ ਮੰਜ਼ਿਲ ਇੱਕ ਸੋਚੀ ਜਾ ਰਹੀ ਹੈ, ਲੇਕਿਨ ਰਸਤੇ ਜਿਹੜੇ ਅਲੱਗ-ਅਲੱਗ ਕੀਤੇ ਜਾ ਰਹੇ ਨੇ?
ਨਹੀਂ, ਰਸਤੇ ਕਿਸੇ ਦੇ ਅਲੱਗ ਨਹੀਂ ਹੈ। ਹਰ ਕੋਈ ਪਾਰਟੀ ਦੇ ਨਾਲ ਜੋੜ ਰਿਹਾ, ਹਰ ਕੋਈ ਪਾਰਟੀ ਦੀ ਵੋਟ ਵਧਾ ਰਿਹਾ, ਹਰ ਕੋਈ ਪਾਰਟੀ ਦੇ ਵਿੱਚ ਰਹਿ ਕੇ ਆਪਣੀਆਂ ਰਿਸਪੌਂਸਿਬਿਲਟੀਆਂ ਪੂਰੀਆਂ ਕਰ ਰਿਹਾ, ਚਾਹੇ ਬਲਾਕ ਲੈਵਲ ਹੈ, ਮੰਡਲ ਲੈਵਲ ਹੈ, ਗਰਾਊਂਡ ਲੈਵਲ ਤੋਂ ਲੈ ਕੇ ਬੂਥ ਲੈਵਲ ਤੱਕ ਦੀਆਂ ਕਮੇਟੀਆਂ Congress ਪਾਰਟੀ ਤਿਆਰ ਕਰ ਰਹੀ ਹੈ। So it's not a small thing, ਬੜੀ ਵੱਡੀ ਸਟ੍ਰੈਟਜੀ ਹੈ ਸਾਡੀ ਪਾਰਟੀ ਦੀ। ਤੁਹਾਨੂੰ ਯਾਦ ਹੋਏਗਾ ਜਿਸ ਵੇਲੇ ਸਾਡੇ ਦੇਸ਼ ਦੇ ਵਿੱਚ ਮੋਦੀ ਜੀ 400 ਪਾਰ ਦਾ ਨਾਰਾ ਲਗਾ ਰਹੇ ਸੀਗੇ, ਉਸ ਵੇਲੇ ਰਾਹੁਲ ਜੀ ਸੜਕਾਂ ਦੇ ਉੱਤੇ ਉਤਰ ਕੇ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਪੈਦਲ ਯਾਤਰਾ ਕਰ ਰਹੇ ਸੀ। ਕਿਸੇ ਨੇ ਸੋਚਿਆ ਸੀਗਾ ਕਿ 400 ਪਾਰ ਦਾ ਨਾਰਾ ਕਦੀ ਟੁੱਟੇਗਾ? ਲੋਕ ਸੋਚਣ 'ਚ ਮਜਬੂਰ ਹੋ ਗਏ, ਸ਼ਾਇਦ ਇਹ ਵੀ ਹੋ ਸਕਦਾ। ਔਰ ਭਾਜਪਾ ਨੇ ਸੋਚਿਆ ਸੀਗਾ ਕਿ ਜੋ ਬਾਬਾ ਸਾਹਿਬ ਅੰਬੇਦਕਰ ਨੇ ਜੋ ਸੰਵਿਧਾਨ ਸਾਡੇ ਦੇਸ਼ ਨੂੰ ਦਿੱਤਾ, ਇਸ ਨੂੰ ਵੀ ਖਤਮ ਕੀਤਾ ਜਾ ਸਕਦਾ। ਇਹ ਭਾਜਪਾ ਦੀ ਰਣਨੀਤੀ ਸੀ, ਲੇਕਿਨ ਉਸ ਨੂੰ ਕਿਸ ਨੇ ਖਤਮ ਕੀਤਾ? ਰਾਹੁਲ ਗਾਂਧੀ ਜੀ ਦੀ ਮਿਹਨਤ ਨੇ। ਔਰ ਲੋਕਾਂ ਨੇ ਦੇਖਿਆ, ਆਮ ਲੋਕਾਂ ਨੂੰ ਸੜਕਾਂ ਦੇ ਉੱਤੇ ਇੱਕ ਐਡਾ ਵੱਡਾ ਲੀਡਰ ਜਦੋਂ ਮਿਲਦਾ ਤੇ ਹਾਲਾਤ ਔਰ ਸਥਿਤੀ ਸਭ ਕੁਝ ਬਦਲਦਾ। ਸੋ ਇਸ ਤਰ੍ਹਾਂ ਨਹੀਂ, ਹਰ ਕੋਈ ਪਾਰਟੀ ਦੇ ਨਾਲ ਜੁੜਿਆ ਹੋਇਆ, ਕੋਈ ਸਾਡੇ ਰਸਤੇ ਅਲੱਗ ਨਹੀਂ ਹੈਗੇ। ਐਟ the and ਜਿਹਨੂੰ ਪਾਰਟੀ ਟਿਕਟ ਦਿੰਦੀ ਹੈ, ਸਾਰੇ ਵਰਕਰਸ ਉਹਦੇ ਨਾਲ ਮਿਲ ਕੇ ਕੰਮ ਕਰਦੇ ਨੇ।
ਸੱਤਾਧਾਰੀ ਕਹਿੰਦੇ ਕਿ ਜਿਹੜੀਆਂ Congress ਦੇ ਵੱਲੋਂ ਜਿਹੜੀਆਂ ਮਹਾ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਉਹ ਫਲੋਪ ਮੰਨੀਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਇਕੱਠ ਵੇਖਣ ਨੂੰ ਨਹੀਂ ਮਿਲਦਾ। ਜੇ ਇਕੱਠ ਹੋਣ ਨਹੀਂ ਹੈਗਾ ਤੇ ਫਿਰ ਕੀ ਲੱਗਦਾ ਕਿ 27 ਦੇ ਵਿੱਚ ਇਕੱਠ ਹੋਊਗਾ? ਉਹਨਾਂ ਵੱਲੋਂ ਅਕਸਰ ਕਿਹਾ ਜਾਂਦਾ ਹੈ ਕਿ ਇਹ ਰੈਲੀਆਂ ਜਿਹੜੀਆਂ ਫਲੋਪ ਹੈਗੀਆਂ ਨੇ। ਜਿੱਦਾਂ 22 ਦੇ ਵਿੱਚ Congress ਨੂੰ ਨਕਾਰਿਆ, ਇਵੇਂ ਹੀ ਦੁਨੀਆ ਜਿਹੜੀ ਹੈ 27 ਦੇ ਵਿੱਚ ਨਕਾਰੂਗੀ ਉਹਨਾਂ ਨੂੰ।
ਦੇਖੋ, ਹੈਰਾਨਗੀ ਤਾਂ ਪਹਿਲੇ ਇੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਇਹ ਦਾਅਵੇ ਕਰ ਰਹੇ ਨੇ ਉਹਨਾਂ ਨੂੰ ਹੋਣੀ ਚਾਹੀਦੀ ਹੈ ਕਿ ਜਦੋਂ ਵੀ ਕਿਸੇ ਪਿੰਡਾਂ ਦੇ ਵਿੱਚ ਜਾਂਦੇ ਨੇ, ਨਾ ਲੋਕਲ ਕਈ ਤਾਂ ਸਰਪੰਚ ਤੁਹਾਡਾ ਸਾਥ ਦਿੰਦੇ ਨੇ, ਨਾ ਪੰਚਾਇਤ ਮੈਂਬਰ ਤੁਹਾਡਾ ਸਾਥ ਦਿੰਦੇ ਨੇ, ਔਰ ਮੀਟਿੰਗਾਂ ਤੁਸੀਂ ਇੱਦਾਂ ਕਰਕੇ ਆਉਂਦੇ ਜਿੱਦਾਂ ਕਿ ਕੋਈ ਬੂਥ ਲੈਵਲ ਦੀ ਕੋਈ ਮੀਟਿੰਗ ਹੋ ਰਹੀ ਹੁੰਦੀ ਹੈ। ਮੰਤਰੀ ਕੋਈ ਆਇਆ ਹੋਏ ਤੇ ਇਕੱਠ ਨਾ ਹੋਏ, ਤੇ ਇਹ ਤਾਂ ਸਾਰਾ ਜੱਗ ਜਾਣਦਾ ਕਿ ਆਮ ਆਦਮੀ ਪਾਰਟੀ ਦਾ ਇਕੱਠ ਕਿਸ ਲੈਵਲ ਦਾ ਹੋ ਰਿਹਾ ਔਰ Congress ਦਾ ਕਿਸ ਲੈਵਲ ਦਾ ਹੋ ਰਿਹਾ। ਇਹਦਾ ਬੜਾ ਵੱਡਾ ਐਗਜ਼ਾਮਪਲ ਤੇ ਸਾਡੇ ਜਦੋਂ ਰੰਧਾਵਾ ਸਾਹਿਬ ਜਿੱਤੇ ਸੀਗੇ, ਮੰਤਰੀ ਇੱਥੇ ਹੋਣ ਤੇ ਤੀਸਰੇ ਨੰਬਰ ਤੇ ਆਣ, ਤੇ ਤੁਸੀਂ ਸਮਝ ਲਓ ਇਕੱਠ ਕਿਹਦਾ ਜ਼ਿਆਦਾ। ਸੋ ਇਹ ਤਾਂ ਵੋਟਾਂ ਦੱਸਦੀਆਂ ਨੇ, ਮੌਕੇ ਤੇ ਕੌਣ ਕਿੱਦਾਂ ਕਰ ਰਿਹਾ ਇਹਦੇ ਤੇ ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇਕੱਠ ਕਿਹਦਾ ਜ਼ਿਆਦਾ ਹੋ ਰਿਹਾ, ਕਿਹਦਾ ਨਹੀਂ ਹੋ ਰਿਹਾ। ਮੰਤਰੀ ਹੋਣ ਦੇ ਬਾਵਜੂਦ ਇੱਥੇ ਬੂਥ ਲੈਵਲ ਦੀਆਂ ਮੀਟਿੰਗਾਂ ਹੁੰਦੀਆਂ ਪਈਆਂ, ਤੇ ਤੁਸੀਂ ਆਪ ਸਮਝ ਲਓ। ਤੇ ਇੱਥੇ ਤਾਂ ਬੂਥ, ਸਾਡੀ Congress ਪਾਰਟੀ ਦੇ ਬੂਥ ਲੈਵਲ ਦੀ ਮੀਟਿੰਗ ਦੇ ਮੰਤਰੀਆਂ ਦੇ ਬਰਾਬਰ ਹੁੰਦੀਆਂ ਨੇ। ਸੋ ਇਹ ਫਰਕ ਹੈ।
ਕਹਿੰਦੇ ਹਾਥੀ ਦੇ ਦੰਦ ਵਿਖਾਉਣ ਨੂੰ ਕੁਝ ਹੋਰ ਹੁੰਦੇ ਨੇ ਤੇ ਖਾਣ ਨੂੰ ਕੁਝ ਹੋਰ ਹੁੰਦੇ ਨੇ। ਤੁਸੀਂ ਰੈਲੀਆਂ ਕਰਵਾਉਂਦੇ ਹੋ, ਰੈਲੀਆਂ ਦੇ ਵਿੱਚ ਜਿਵੇਂ ਕਿ ਤੁਸੀਂ ਕਹਿ ਰਹੇ ਨਾ ਕਿ ਇਕੱਠ ਵੇਖਣ ਨੂੰ ਮਿਲਦਾ ਹੈ, ਤੇ ਜਦੋਂ ਇਕੱਠ ਇੱਕ ਪਾਸੇ ਦਾ ਇਕੱਠ ਆ, ਦੂਜੇ ਪਾਸੇ ਜਦੋਂ ਹਾਰਾਂ ਜਿੱਤਾਂ ਦੀਆਂ ਗੱਲਾਂ ਹੁੰਦੀਆਂ ਨੇ ਤੇ ਜਿੱਤ ਜਿਹੜੀ ਕਿਸੇ ਹੋਰ ਪਾਰਟੀ ਦੀ ਝੋਲੀ ਦੇ ਵਿੱਚ ਪਈ ਜਾਂਦੀ ਹੈ, ਕਿ ਲੱਗਦਾ ਨਹੀਂ ਕਿ ਫਿਰ ਪਬਲਿਕ ਦੇ ਦੋ ਮੂੰਹੇ ਚਿਹਰੇ ਹੈਗੇ ਨੇ? ਵਾਅਦੇ ਤਾਂ ਤੁਹਾਡੇ ਨਾਲ ਕਰਦੇ ਨੇ ਪਰ ਲੇਕਿਨ ਜਿਹੜੀਆਂ ਜਿੱਤਾਂ ਕਿਸੇ ਹੋਰ ਪਾਰਟੀ ਦੀ ਝੋਲੀ ਵਿੱਚ ਪਾਉਂਦੇ ਨੇ।
ਮੈਂ ਉਹੀ ਕਹਿ ਰਹੀ ਹਾਂ, ਦੇਖੋ 1.5 ਸਾਲ ਪਏ ਆ, ਸਰਕਾਰ ਹੈਗੀ ਹੈ, ਲੋਕ ਸੋਚਦੇ ਹੋਣਗੇ ਕਿ ਸ਼ਾਇਦ ਸਰਕਾਰ ਦੇ ਵਿੱਚ ਰਹਿ ਕੇ ਅਗਰ ਇਹ ਦੇਖੀਏ ਤੇ ਸਹੀ ਹੋਰ ਕਿੰਨੇ ਕੰਮ ਕਰਕੇ ਦੱਸਦੇ ਨੇ। ਉੱਤੋਂ ਪ੍ਰੈਸ਼ਰ ਪਾਇਆ ਜਾਂਦਾ, ਲਾਲਚ ਦਿੱਤਾ ਜਾਂਦਾ, ਬੜਾ ਕੁਝ ਕੀਤਾ ਜਾਂਦਾ। ਸਰਕਾਰ ਸੱਤਾ ਦੇ ਵਿੱਚ ਰਹਿ ਕੇ ਬਹੁਤ ਤਰੀਕੇ ਦੇ ਨਾਲ ਮੋਲਡ ਕਰਨਾ ਜਾਣਦੀ ਹੈ ਬਾਈ ਇਲੈਕਸ਼ਨਸ ਨੂੰ। ਹਾਰ ਹੁੰਦੀ ਪਈ ਹੈ ਸਾਡੀ, ਅਸੀਂ ਇਸ ਚੀਜ਼ ਨੂੰ ਐਕਸੈਪਟ ਕਰਦੇ ਹਾਂ, ਬਟ ਪੰਜਾਬ ਦੇ ਵਿੱਚ ਨਹੀਂ, ਮੈਂ ਕੀ ਕਹਿ ਰਹੇ ਹੋ ਤੁਸੀਂ?
ਹਰਾਣਾ ਵੀ ਹੈਗਾ ਹੁਣ ਕਿਸੇ ਨੂੰ ਕਾ। ਤੁਸੀਂ ਕਹਿੰਦੇ ਹਾਰ ਹੁੰਦੀ ਪਈ ਉਹ ਅਸੀਂ ਐਕਸੈਪਟ ਕਰਦੇ। ਮੈਂ ਕਿਹਾ
ਐਕਸੈਪਟ ਕੀਤੀ ਹੈ, ਐਕਸੈਪਟ ਕੀਤੀ ਹੈ, ਲੇਕਿਨ ਜਦੋਂ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਸੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਸੀਟਾਂ Congress ਦੀਆਂ 7 ਆ ਜਾਣ, ਕਿਆ ਇਸ ਬਾਰੇ ਸਵਾਲ ਚੁੱਕਣਾ ਨਹੀਂ ਬਣਦਾ? ਜਿੱਥੇ 13 ਸੀਟਾਂ ਦਾ ਦਾਅਵਾ ਕਰਨਾ ਬਣ ਰਿਹਾ ਸੀ ਭਗਵੰਤ ਮਾਨ ਜੀ ਵੱਲੋਂ, 13 ਦੀਆਂ 13 ਸੀਟਾਂ ਸਾਡੀਆਂ, ਉਹਨਾਂ ਵਿੱਚੋਂ ਇੱਕ ਕੱਟੇਗਾ ਤੇ 3 ਹੀ ਸੀਟਾਂ ਰਹਿ ਗਈਆਂ, ਫਰਕ ਤੇ ਉਹਨਾਂ ਨੂੰ ਵੀ ਪੈ ਰਿਹਾ। ਸੋ Congress ਦੀ ਜਦੋਂ ਸਰਕਾਰ ਸੀਗੀ 2017 2022 ਤੇ ਤੁਸੀਂ ਹਿਸਟਰੀ ਕਢਾ ਕੇ ਦੇਖ ਲਿਓ, ਮੈਂਬਰ ਪਾਰਲੀਮੈਂਟ ਦੀਆਂ ਸੀਟਾਂ ਸਭ ਤੋਂ ਜ਼ਿਆਦਾ ਮੈਜੋਰਟੀ 'ਚ Congress ਨੇ ਜਿੱਤੀਆਂ ਸੀਗੀਆਂ, ਉਦੋਂ ਸਰਕਾਰ ਵੀ ਸਾਡੀ ਸੀ। ਲੇਕਿਨ ਇੱਥੇ ਫਰਕ ਦੇਖ ਲਓ ਤੁਸੀਂ ਕਿ ਕਿਹਦੀਆਂ ਕਿਹਦੀਆਂ ਲੋਕਾਂ ਦੀਆਂ ਸੋਚ, ਲੋਕਾਂ ਦੀਆਂ ਵੋਟ ਕਿਸ ਤਰੀਕੇ ਨਾਲ ਬਦਲਦੀਆਂ। ਸੋ ਇੱਥੋਂ ਤਾਂ ਸਾਫ਼ ਜ਼ਾਹਿਰ ਹੈ ਕਿ ਪ੍ਰੈਡਿਕਸ਼ਨ ਜਿਹੜੀ ਕਰਨੀ ਹੁੰਦੀ ਹੈ, ਇਹ ਲੋਕਾਂ ਦੀ ਸੋਚ, ਅੱਜ ਕੱਲ ਲੋਕ ਬਹੁਤ ਅਵੇਅਰ ਹੋ ਗਏ ਮੀਡੀਆ ਦੇ ਥਰੂ ਕਿ ਕੌਣ ਕਿੰਨਾ ਕਿਸੇ ਨੂੰ ਕਿੰਨਾ ਬੇਵਕੂਫ ਬਣਾ ਰਿਹਾ। ਔਰ ਜੋ ਵਾਅਦੇ ਇਹਨਾਂ ਨੇ ਕੀਤੇ ਸੀਗੇ, ਵਾਅਦਾ ਤੇ ਕੋਈ ਪੂਰਾ ਹੋਇਆ ਨਹੀਂ। 2022 27 ਦੇ ਵਿੱਚ ਆਪੇ ਹੀ ਪਤਾ ਲੱਗ ਜਾਏਗਾ ਤੁਹਾਨੂੰ ਕਿ ਲੋਕ ਕਿੰਨਾ ਖੜੇ ਨੇ।
ਹੁਣ ਜੇਕਰ 27 ਦੇ ਵਿੱਚ ਤੁਹਾਡੀ ਸਰਕਾਰ ਬਣਦੀ ਹੈ ਤੇ ਕੀ ਕੁਝ ਪ੍ਰੋਜੈਕਟ ਜਿਹੜੇ ਆ ਪੰਜਾਬ ਦੇ ਰਿਲੇਟਡ ਜਿਹੜੇ ਆ ਹਲਕਾ ਭੋਆ ਦੇ ਲਈ ਲਿਆਂਦੇ ਜਾਣਗੇ, ਜੋ ਇਹਨਾਂ ਦੇ ਸਮੇਂ ਜਿਹੜੇ ਨਹੀਂ ਲਿਆਂਦੇ ਗਏ, ਤੁਹਾਨੂੰ ਲੱਗਦਾ?
ਦੇਖੋ, ਮੈਨੀਫੈਸਟੋ ਤਾਂ ਸਰਕਾਰ ਰੈਡੀ ਕਰਦੇ ਨੇ, ਸੀਨੀਅਰ ਲੀਡਰਸ਼ਿਪ ਰੈਡੀ ਕਰਦੀ ਹੈ, ਲੇਕਿਨ ਮੈਂ ਹਲਕਾ ਭੋਆ ਦੇ ਵਿੱਚ ਜਿਸ ਤਰ੍ਹਾਂ ਕੰਮ ਕਰ ਰਹੀ ਹਾਂ ਔਰ ਰੰਧਾਵਾ ਸਾਹਿਬ ਨੂੰ ਅਸੀਂ ਹਰ ਚੀਜ਼ ਦਾ ਅਪ ਟੂ ਡੇਟ ਦਿੰਦੇ ਰਹਿੰਦੇ ਹਾਂ, ਲੇਕਿਨ ਮੈਂ ਦੇਖ ਰਹੀ ਹਾਂ ਕਈ ਸਾਰੀਆਂ ਕਮੀਆਂ ਨੇ ਭੋਆ ਹਲਕੇ ਦੇ ਵਿੱਚ। ਭੋਆ ਹਲਕਾ ਤੋਂ ਪੂਰਾ ਪੰਜਾਬ ਬਣ ਗਿਆ, ਇੱਥੇ ਰੇਤਾ ਬਜਰੀ ਚਲ ਗਿਆ ਪੂਰੇ ਪੰਜਾਬ 'ਚ, ਲੇਕਿਨ ਭੋਆ ਹਲਕਾ ਪਿਛੜਾ ਰਹਿ ਗਿਆ। ਕਿਉਂ? ਇਹਦੀ ਵਜ੍ਹਾ ਸਭ ਤੋਂ ਵੱਡੀ ਕੀ ਰਹੀ? ਕਿੱਥੇ ਕਿਸ ਲੀਡਰਾਂ ਦੀ, ਕਿਹੜੇ ਮੰਤਰੀਆਂ ਦੀ ਇੱਥੇ ਨਾਕਾਮਯਾਬੀਆਂ ਰਹੀਆਂ, ਜਿੱਥੇ ਅੱਜ ਭੋਆ ਹਲਕੇ ਦੇ ਵਿੱਚ ਤੁਸੀਂ ਪਿੰਡਾਂ ਜਾਓ, ਮੈਨੂੰ ਕਿਤੇ ਲਾਈਟ ਨਹੀਂ ਦੇਖਣ ਨੂੰ ਮਿਲਦੀ, ਹਨੇਰੇ ਦੇ ਵਿੱਚ ਲੋਕ ਜਾਂਦੇ ਨੇ, ਕੋਈ ਫੈਸਿਲਿਟੀ, ਕੋਈ ਗੱਲ ਕੀਤੀ ਜਾਵੇ, ਯੂਥ ਵਾਸਤੇ ਕੋਈ ਰੋਜ਼ਗਾਰ ਨਹੀਂ ਹੈ। ਯੂਨੀਵਰਸਿਟੀਆਂ ਖੋਲੀਆਂ ਤੇ ਦੋ ਦੋ ਨੁੱਕਰਾਂ ਤੱਕ ਖੋਲ ਦਿੱਤੀਆਂ, ਇੱਕ ਜੰਮੂ ਦੇ ਬਾਰਡਰ ਤੇ ਖੋਲ ਦਿੱਤੀ, ਇੱਕ ਦੀਨਾਨਗਰ ਦੇ ਬਾਰਡਰ ਤੇ ਖੋਲ ਦਿੱਤੀ, ਜਦ ਕਿ ਬਣਦੀ ਸਾਡੇ ਸੈਂਟਰ ਪੁਆਇੰਟ ਦੇ ਵਿੱਚ ਸੀਗੀ, ਜਾਂ ਤਾਰਾਗੜ੍ਹ ਖੁੱਲਦੀ ਜਾਂ ਕਿਤੇ ਹੋਰ ਖੁੱਲਦੀ, ਇਹਦੇ ਨਾਲ ਰੋਜ਼ਗਾਰ ਵੱਧਦਾ। ਸੋ ਮੈਨੂੰ ਲੱਗਦਾ ਹੈ ਕਿ ਭੋਆ ਹਲਕਾ ਨਾਲ ਬਹੁਤ ਵਿਤਕਰਾ ਕੀਤਾ ਗਿਆ ਬੜੇ ਸਾਲਾਂ ਤੋਂ, ਔਰ ਬੜੇ ਸਾਲਾਂ ਤੋਂ ਕਿਸੇ ਨੇ ਵਿਧਾਨ ਸਭਾ ਦੇ ਵਿੱਚ ਇਹਦੀ ਆਵਾਜ਼ ਵੀ ਨਹੀਂ ਚੁੱਕੀ। ਔਰ ਜਦੋਂ ਅਸੀਂ ਮਾਈਨਿੰਗ ਦਾ ਇਸ਼ੂ ਚੁੱਕਿਆ ਸੀਗਾ, ਪਤਾ ਨਹੀਂ ਕਿੰਨਾ ਕੁ ਪ੍ਰੈਸ਼ਰ ਹੋਏਗਾ ਮੰਤਰੀ ਸਾਹਿਬ ਨੂੰ ਇੱਥੇ ਆਮ ਆਦਮੀ ਪਾਰਟੀ ਦੇ, ਹਾਰ ਕੇ ਫਿਰ ਉਹ ਵੀ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਬੋਲਣਾ ਪਿਆ ਸੀਗਾ।
ਇੱਕ ਅੱਧੀ ਵਾਰੀ ਇਹਨਾਂ ਨੇ ਫੂਡ ਸਪਲਾਈ ਦੇ ਵਿੱਚ ਕੁਝ ਬੋਲਿਆ, ਲੇਕਿਨ ਅੱਜ ਤੱਕ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ, ਇਹ ਤਾਂ ਇਸ ਬਾਰੇ ਤੇ ਕੋਈ ਦੱਸ ਹੀ ਨਹੀਂ ਰਿਹਾ। ਇਸ ਬਾਰੇ ਮੰਤਰੀ ਬਣਾ ਕੇ ਉਹਨਾਂ ਨੂੰ ਪੰਜਾਬ 'ਚ ਬਿਜ਼ੀ ਕਰ ਦਿੱਤਾ ਔਰ ਕਈ ਸਾਰੇ ਬਾਕੀਆਂ ਦੀ ਜਿਹੜੀਆਂ ਕਮੀਆਂ ਰਹਿ ਗਈਆਂ, ਉਹ ਸਿਰਫ ਰੇਤਾ ਬਜਰੀ 'ਚ ਹੀ ਰਹਿ ਗਏ। ਔਰ ਮੈਨੂੰ ਲੱਗਦਾ ਇਸ ਚੀਜ਼ ਨੂੰ ਸੋਚਣਾ ਪਏਗਾ।
ਤੁਸੀਂ ਵਿਤਕਰੇ ਦੀ ਗੱਲ ਕਰਦੇ, ਜੇ ਤੁਹਾਨੂੰ ਮੌਕਾ ਮਿਲਦਾ, ਤੁਸੀਂ ਐਜ਼ ਅ ਪਰਸਨ ਲੇਡੀਜ਼ ਹੋ, ਕਿ ਕੁਝ ਨਵਾਂ ਕੁਝ ਲੇਡੀਜ਼ ਦੇ ਲਈ ਕੁਝ ਲਿਆਂਦਾ ਜਾਊਗਾ?
ਬਿਲਕੁਲ, ਮੈਂ ਤਾਂ ਕਹੂੰ, ਮੈਂ ਹੁਣ ਵੀ ਪਿੰਡਾਂ 'ਚ ਜਾਂਦੀ ਆ, ਵੂਮਨਸ ਦੀ ਇਹੀ ਰਿਕੁਆਇਰਮੈਂਟ ਹੈ ਕਿ ਮੈਡਮ, ਅਸੀਂ ਪੜ੍ਹੇ ਲਿਖੇ ਤਾਂ ਜ਼ਿਆਦਾ ਨਹੀਂ ਹੈਗੇ, ਲੇਕਿਨ ਸਾਡੇ ਜੋ ਵੀ ਕੈਪੈਸਿਟੀ ਹੈਗੀ ਉਹਦੇ ਅਕੋਰਡਿੰਗਲੀ ਵੀ ਸਾਨੂੰ ਵੀ ਰੋਜ਼ਗਾਰ ਮਿਲਣਾ ਚਾਹੀਦਾ। ਤਾਂ ਕਈ ਸਾਰੇ, ਮੈਂ ਰਾਜਸਥਾਨ 'ਚ ਵੀ ਹੋ ਕੇ ਆਈ ਸੀ, ਉੱਥੇ ਇੱਕ ਲੇਡੀ ਹੈ ਜਿਹੜੀ ਕਿ ਟੋਟਲੀ ਜਿਹੜੇ ਨਾਨ ਐਜੂਕੇਸ਼ਨਲ ਜਿਹੜੇ ਕਮਿਊਨਿਟੀ ਤੋਂ ਬਿਲੋਂਗ ਕਰਦੀਆਂ ਨੇ ਵੂਮਨਸ, ਉਹ ਵੀ ਮਹੀਨੇ ਦਾ 10-10 ਤੋਂ 15,000 ਰੁਪਏ ਕਮਾ ਰਹੀਆਂ। ਕਿ ਉਹਦੇ ਵਿੱਚ ਕੀ ਆ ਰਿਹਾ? ਕਢਾਈ ਦਾ ਕੰਮ ਆ ਰਿਹਾ ਹੈ, ਸਿਲਾਈ ਦਾ ਕੰਮ ਆ ਰਿਹਾ, ਪੈਕੇਜਿੰਗ ਦਾ ਕੰਮ ਆ ਰਿਹਾ। ਕਾਫੀ ਸਾਰੀ ਇੰਡਸਟਰੀਜ਼, ਫੈਕਟਰੀਜ਼ ਇੱਦਾਂ ਦੀ ਖੁੱਲ ਸਕਦੀਆਂ ਨੇ ਜਿੱਥੇ ਰੋਜ਼ਗਾਰ ਕਰਨ ਵਾਸਤੇ ਤੁਹਾਨੂੰ ਕਿਸੇ ਕੁਆਲੀਫਿਕੇਸ਼ਨ ਦੀ ਨਹੀਂ, ਸਕਿੱਲ ਦੀ ਲੋੜ ਹੈਗੀ ਹੈ। ਔਰ ਉਸ ਸਕਿੱਲ ਨੂੰ ਮੇਨਟੇਨ ਕਰਨ ਵਾਸਤੇ ਤੁਹਾਨੂੰ ਵਿਧਾਨ ਸਭਾ 'ਚ ਆਵਾਜ਼ ਤਾਂ ਚੁੱਕਣੀ ਪਏਗੀ। ਔਰ ਜੇ ਵਿਧਾਨ ਸਭਾ 'ਚ ਆਵਾਜ਼ ਨਹੀਂ ਚੁੱਕੋਗੇ, ਪ੍ਰੋਜੈਕਟ ਕੋਈ ਨਹੀਂ ਲਿਆਓਗੇ, ਮੀਟਿੰਗਸ ਨਹੀਂ ਕਰੋਗੇ, ਫਾਈਲਾਂ ਨਹੀਂ ਪੜੋਗੇ, ਤਾਂ ਫਿਰ ਕਿਸ ਤਰ੍ਹਾਂ ਹੋਏਗਾ? ਸੋ ਮੈਨੂੰ ਲੱਗਦਾ ਹੈ ਹੁਣ ਇੱਥੇ ਪੜ੍ਹੇ ਲਿਖੇ ਦੀ ਲੋੜ ਜ਼ਰੂਰ ਜ਼ਰੂਰ ਹੈਗੀ ਹੈ, ਇੱਕ ਪੜ੍ਹਿਆ ਲਿਖਿਆ ਸੂਝਵਾਨ ਲੀਡਰ ਜਿੱਥੇ ਆਮ ਲੋਕਾਂ ਨੂੰ ਰੋਜ਼ਗਾਰ ਦੇ ਸਕੇ।
ਵਿਰੋਧੀ ਧਿਰ ਵੀ ਪੱਬਾਂ ਭਾਰ ਹੋ ਕੇ ਬੈਠੇ ਨੇ ਕਿ 27 ਦੇ ਵਿੱਚ ਉਹਨਾਂ ਦੀ ਸਰਕਾਰ ਆਣੀ ਹੈ। ਕਿਵੇਂ ਦੀ ਵਿਉਂਤਬੰਦੀ ਜਿਹੜੀ ਤੁਹਾਡੇ ਵੱਲੋਂ ਵੀ ਕੀਤੀ ਜਾ ਰਹੀ ਹੈ, Congress ਦੇ ਵੱਲੋਂ ਵੀ 27 ਦੇ ਲਈ?
ਦੇਖੋ, 27 ਵਾਸਤੇ ਅਸੀਂ ਆਲਰੇਡੀ ਰੈਡੀ ਹੈਗੇ ਆ। ਜਿੱਥੇ ਸਾਡੀਆਂ ਕਮੀਆਂ ਰਹੀਆਂ, ਇਹਦੇ ਤੇ ਆਲਰੇਡੀ ਸਾਡੀ ਹਾਈ ਕਮਾਂਡ ਤੇ ਡਿਸਕਸ਼ਨਸ ਹੋਣ ਜਾ ਰਹੀਆਂ ਨੇ ਔਰ ਦਿੱਲੀ ਦੇ ਵਿੱਚ ਵੀ ਇਸ ਬਾਰੇ ਡਿਸਕਸ਼ਨ ਹੋਣਗੀਆਂ ਕਿ ਕਿੱਥੇ ਕਮੀਆਂ ਰਹੀਆਂ, ਕਿਹਦੇ ਕਰਕੇ ਅੱਜ ਪੰਜਾਬ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਛੋਟੇ-ਮੋਟੇ ਜੋ ਡਿਸਪਿਊਟ ਸਾਹਮਣੇ ਆ ਰਹੇ ਨੇ, ਇਹ ਨਹੀਂ ਹੋਣੇ ਚਾਹੀਦੇ, ਤਾਂ ਕਿ ਅਸੀਂ ਇੱਕ ਸਟਰੋਂਗ ਸਟ੍ਰੈਟਜੀ ਮੇਨਟੇਨ ਕਰਕੇ ਅਸੀਂ 2027 ਦੇ ਵਿੱਚ ਉੱਭਰੀਏ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਪੂਰੀ ਉਮੀਦ ਹੈ, ਲੋਕ ਅੱਜ ਵੀ Congress ਨੂੰ ਯਾਦ ਕਰ ਰਹੇ ਨੇ, ਕਿਉਂਕਿ ਜੋ Congress ਦੀ ਦਿੱਤੀਆਂ ਦੇਣਾਂ, ਚਾਹੇ ਐਜੂਕੇਸ਼ਨ ਨੂੰ ਲੈ ਕੇ ਹੈ, ਮੈਡੀਕਲ ਫੈਸਿਲਿਟੀਜ਼ ਨੂੰ ਲੈ ਕੇ, ਇਨਫਰਾਸਟ੍ਰਕਚਰ ਨੂੰ ਲੈ ਕੇ ਹੈ, ਇੰਡਸਟਰੀਅਲ ਪਾਲਿਸੀਜ਼ ਨੂੰ ਲੈ ਕੇ ਹੈ, ਐਕਸਾਈਜ਼, ਮਾਈਨਿੰਗ, ਸਾਰਾ ਕੁਝ Congress ਨੇ ਬਹੁਤ ਕੁਝ ਕੀਤਾ ਇਹਦੇ ਵਿੱਚ। ਔਰ ਇਹ ਜਿਹੜੇ ਫ੍ਰੀਬੀਜ਼ ਜਿਹੜੇ ਗਵਰਨਮੈਂਟ ਜਿਹੜੀ ਦੇ ਰਹੀ ਹੈ ਕਰਜ਼ੇ ਚੱਕ ਚੱਕ ਕੇ, Congress ਨੇ ਇੰਨੇ ਕਰਜ਼ੇ ਨਹੀਂ ਚੱਕੇ। ਇਹ ਕਰਜ਼ਾ ਜਿਹੜਾ Congress ਛੱਡ ਕੇ ਗਈ ਸੀ, ਇਹ ਪਿਛਲੇ 75 ਸਾਲ ਦਾ ਰਿਕਾਰਡ ਹੈ। ਔਰ ਅੱਜ 3.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ 1.5 ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ ਚਾੜ੍ਹ ਦਿੱਤਾ। ਔਰ 31 ਮਈ 2025 ਤੱਕ ਆਮ ਆਦਮੀ ਪਾਰਟੀ ਨੇ ਇਸ ਸਾਲ ਦਾ, ਸਿਰਫ ਇਸ ਸਾਲ ਦਾ ਰਿਕਾਰਡ ਜੇ ਦੱਸਾਂ, 11,000 ਕਰੋੜ ਤੋਂ ਜ਼ਿਆਦਾ ਦਾ ਇਸੀ ਸਾਲ ਲੋਨ ਲੈ ਚੁੱਕੀ ਹੈ। ਹੁਣ ਤੁਸੀਂ ਦੱਸੋ, ਜਿਹੜੀ ਸਰਕਾਰ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਵਾਸਤੇ ਵੀ ਕਰਜ਼ੇ ਚੁੱਕਣਗੀਆਂ, ਤਾਂ ਤੁਸੀਂ ਸੋਚੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦੇ ਕੀ ਹਾਲਾਤ ਹੋਣਗੇ।
ਆਲ ਇੰਡੀਆ Congress ਦੇ ਵੱਲੋਂ ਐਲਡੀਐਮ ਕੋਆਰਡੀਨੇਟਰ ਲਗਾਏ ਗਏ ਨੇ, ਉਹਨਾਂ ਵਿੱਚੋਂ ਇੱਕ ਤੁਸੀਂ ਵੀ ਹੋ। ਮੈਮ, ਹੈ ਕੀ ਹੈ ਸਰ?
ਦੇਖੋ, ਇਹ ਸਾਡੇ ਰਾਹੁਲ ਗਾਂਧੀ ਜੀ ਔਰ ਸਾਡੇ AICC ਦੇ ਜਿਹੜੇ ਐਸਸੀ ਵਿੰਗ ਦੇ ਜਿਹੜੇ ਚੇਅਰਮੈਨ ਹੈਗੇ ਨੇ, ਉਹਨਾਂ ਨੇ ਇਹ ਸਾਰੀਆਂ ਸਟ੍ਰੈਟਜੀਜ਼ ਪਲਾਨ ਕੀਤੀਆਂ, ਜਿੱਥੇ ਹਰ ਸੂਬੇ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਇਹ ਸਟਾਰਟ ਕੀਤਾ ਜਾ ਰਿਹਾ ਹੈ। LDM is leader development mission ਹੈ, ਜਿੱਥੇ ਕੋਈ ਵੀ ਐਸਸੀ ਵਰਗ ਦੇ ਜੋ ਕੈਂਡੀਡੇਟਸ ਹੈਗੇ ਨੇ, ਐਸਸੀ, ਐਸਟੀ ਐਂਡ OBC ਵਰਗ ਦੇ, ਜਿਹੜੇ ਅੱਗੇ ਆ ਕੇ ਆਪਣੇ ਹਲਕੇ ਲਈ ਕੰਮ ਕਰਨਾ ਚਾਹੁੰਦੇ, ਉਹਨਾਂ ਦੀ ਕੰਮ ਦੀ ਕੰਸੀਡਰੇਸ਼ਨ ਹੋਏਗੀ ਔਰ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਇਓਰਟੀ ਬੇਸਿਸ ਤੇ ਜਿਹੜਾ ਹੈਗਾ ਉਹਨੂੰ ਰਿਸਪੌਂਸਿਬਿਲਿਟੀਜ਼ ਪਾਰਟੀ ਦੇਣਗੀਆਂ। ਇਹ ਸਾਰਾ ਦਾ ਸਾਰਾ ਸਾਨੂੰ ਟਾਰਗੇਟਸ ਦਿੱਤੇ ਗਏ and I'm thankful to the AICC SC wing chairmanship and my Punjab ਦੇ ਜਿਹੜੇ ਚੇਅਰਮੈਨ ਹੈਗੇ ਕੁਲਦੀਪ ਵੈਦ ਜੀ ਦਾ, ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਸੁਖਜਿੰਦਰ ਰੰਧਾਵਾ ਜੀ ਸਾਡੇ ਮੈਂਬਰ ਪਾਰਲੀਮੈਂਟ ਗੁਰਦਾਸਪੁਰ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਰਾਜਾ ਵੜਿੰਗ ਜੀ ਔਰ ਪ੍ਰਤਾਪ ਬਾਜਵਾ ਜੀ ਸਾਡੇ ਐਲਓਪੀ, ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝ ਕੇ ਮੈਨੂੰ ਇਸ ਪੋਜੀਸ਼ਨ ਦਿੱਤੀ ਹੈ।
27 ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮੈਂ ਤਾਂ ਇਹੀ ਕਹੂੰਗੀ ਸਰ ਤੁਹਾਡੇ ਚੈਨਲ ਦੇ ਰਾਹੀਂ ਸਾਰਿਆਂ ਨੂੰ ਕਿ 2027 ਦੇ ਵਿੱਚ ਹੁਣ ਤੁਸੀਂ ਤਾਂ ਦੇਖ ਹੀ ਲਿਆ ਕਿ ਜਿਨ੍ਹਾਂ ਨੇ ਬਦਲਾਵ ਲਿਆਉਣਾ ਸੀ, ਉਹ ਬਦਲਾਵ ਦੇ ਨਾਂ ਤੇ ਇੱਕ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਕੇ ਚਲੇ ਗਏ ਔਰ ਤੁਹਾਡੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਹੋਏ। ਔਰ ਖਾਸ ਤੌਰ ਤੇ ਸਾਡੀਆਂ ਮਹਿਲਾਵਾਂ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ, ਜਿੱਥੇ 11-1100 ਰੁਪਇਆ ਦੇਣ ਦੀਆਂ ਗੱਲਾਂ ਕੀਤੀਆਂ, ਪਹਿਲੇ 1000, 1000 ਤੋਂ 100 ਰੁਪਇਆ। ਤੋ ਮੈਨੂੰ ਲੱਗਦਾ ਹੈ ਕਿ ਚਾਹੇ ਐਮਐਸਪੀ ਦੀ ਗੱਲ ਕੀਤੀ ਹੋਵੇ, ਚਾਹੇ ਇੱਥੇ ਰੋਜ਼ਗਾਰ ਦੀ ਗੱਲ ਕੀਤੀ ਹੋਵੇ, ਚਾਹੇ ਇੱਥੇ ਮਹਿਲਾਵਾਂ ਦੇ ਖਾਤੇ 'ਚ ਪੈਸੇ ਪਾਉਣ ਦੀ ਗੱਲ ਕੀਤੀ ਗਈ ਹੋਵੇ, ਮੈਨੂੰ ਲੱਗਦਾ ਹੈ ਕਿ ਜੇ ਕਿਸੇ ਨੇ ਤੁਹਾਡੇ ਨਾਲ ਗੁੰਮਰਾਹ ਕਰਕੇ ਤੁਹਾਨੂੰ ਵੋਟਾਂ ਪਾਈਆਂ ਤੇ ਹੁਣ ਤੁਹਾਡਾ ਟਾਈਮ ਆਏਗਾ ਕਿ ਤੁਸੀਂ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਔਰ Congress ਨੇ ਹਮੇਸ਼ਾ ਹੀ ਆਮ ਲੋਕਾਂ ਦੀ ਗੱਲ ਸੁਣੀ ਹੈ, ਬਿਨਾਂ ਕਿਸੇ ਦੀ ਭੇਦਭਾਵ ਕਿਸੇ ਨਾਲ ਰੱਖਦੇ ਹੋਏ, ਨਾ ਜਾਤੀ ਧਰਮ ਦਾ ਕੋਈ ਸਟ੍ਰੈਟਜੀ ਅਪਣਾਉਂਦੇ ਹੋਏ, ਹਰ ਕਿਸੇ ਨੂੰ ਇੱਕ ਬਰਾਬਰ ਸਮਝ ਕੇ Congress ਨੇ ਵੱਧ ਚੜ੍ਹ ਕੇ ਪੰਜਾਬ ਦੇ ਲੋਕਾਂ ਦੇ ਲਈ ਕੰਮ ਕੀਤਾ ਔਰ ਨਾ ਹੀ ਕਿਸੇ ਗੈਰ ਪੰਜਾਬੀਆਂ ਨੂੰ ਸਾਡੇ ਪੰਜਾਬ ਦੇ ਵਿੱਚ ਦਬਾਅ ਪਾਉਣ ਵਾਸਤੇ ਮਜਬੂਰ ਕੀਤਾ। ਜਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦਿੱਲੀ, ਯੂਪੀ, ਬਿਹਾਰ ਤੋਂ ਲਿਆ ਕੇ ਚੇਅਰਮੈਨਸ਼ਿਪਾਂ ਦੇਣ ਦੇ ਲਈ ਮਜਬੂਰ ਹੋ ਰਹੀ ਹੈ, Congress ਨੇ ਕਦੀ ਇਹ ਸੋਚ ਨਹੀਂ ਰੱਖੀ ਔਰ ਹਮੇਸ਼ਾ ਹੀ ਕਿਸੇ ਵੀ ਐਮਐਲਏ ਹੋਵੇ, ਮੰਤਰੀ ਹੋਵੇ, ਇਹਨਾਂ ਦੇ ਉੱਤੇ ਦਿੱਲੀ ਦੇ ਲੋਕ ਨਾ ਬਿਠਾਉਂਦੇ ਹੋਏ ਇੰਡੀਪੈਂਡੈਂਟ ਲੋਕ ਜਿਹੜੇ ਆਪਣੇ ਹਲਕੇ ਲਈ ਕੰਮ ਕਰ ਸਕਣ, ਇਹ Congress ਔਰ ਡੈਮੋਕ੍ਰੇਸੀ ਜਿਹੜੀ ਹੈ ਸਾਡੀ Congress ਸਿਖਾਉਂਦੀ ਹੈ। ਔਰ ਮੈਨੂੰ ਉਮੀਦ ਹੈ ਕਿ ਇਹ ਲੋਕ ਜਿਹੜੇ ਨੇ ਇਸ ਬਦਲਾਵ ਤੋਂ ਅੱਕ ਚੁੱਕੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ Congress ਦਾ ਸਾਥ ਜ਼ਰੂਰ ਦੇਣਗੇ।
ਇਹ ਸੀਗੇ Teena Choudhary, ਜਿਹੜੇ ਕਿ Congress ਤੋਂ ਸਪੋਕਸਪਰਸਨ, ਨੈਸ਼ਨਲ ਸਪੋਕਸਪਰਸਨ ਸੀਗੇ, ਜਿਹੜੇ ਕਿ ਕਿਸੇ ਪਹਿਚਾਣ ਦੇ ਜਿਹੜੇ ਮੁਹਤਾਜ ਨਹੀਂ ਸਨ, ਜਿਨ੍ਹਾਂ ਨਾਲ ਅੱਜ ਕੁਝ ਖਾਸ ਪਲ ਜਿਹੜੇ MH Punjab channel ਦੇ ਵੱਲੋਂ ਸਾਂਝੇ ਕੀਤੇ ਗਏ। ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਜਿਨ੍ਹਾਂ ਵੱਲੋਂ ਵਾਅਦੇ ਤੇ ਦਾਅਵੇ ਜਿਹੜੇ ਝੂਠੇ ਕੀਤੇ ਸੀ ਕਿ ਲੋਕਾਂ ਨੂੰ ਗੁੰਮਰਾਹ ਜਿਹੜਾ ਕੀਤਾ ਗਿਆ ਸੀ, ਸੋ 27 ਦੇ ਵਿੱਚ ਪੂਰੀ ਬਹੁਮਤ ਦੇ ਨਾਲ ਜਿਹੜੀ Congress ਦੀ ਸਰਕਾਰ ਆਊਗੀ, ਜਿਨ੍ਹਾਂ ਨੇ ਬਿਨਾਂ ਪੱਖਪਾਤ ਤੋਂ ਲੋਕਾਂ ਦੇ ਜਿਹੜੇ ਕੰਮ ਕੀਤੇ ਨੇ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।